नमस्कार, आप देख रहे हैं daily samvad, मैं हूं महावीर सेठ। जैसा कि आप लोग जानते हैं कि बांग्लादेश में अ, हिंदू सिख भाईचारे पर लगातार अत्याचार हो रहा है। उस अत्याचार के विरोध में अ, भारत में जगह जगह प्रदर्शन हो रहा है। उसी क्रम में जालंधर में भी अ, कई संस्थाओं ने विरोध प्रदर्शन किया है। और अ, जो आज हमारे साथ हमारे स्टूडियो में है शेड्यूल कास्ट एकता एम्पावरमेंट फोरम, जिसको सीफ भी कहा जाता है, उनके सदस्य हैं और उन सीफ से जुड़े हुए और जो संस्थाएं हैं वो भी हमारे अ, साथ हैं, वो अपने विचार प्रतिक्रिया रखेंगी। अ, मैं सबसे पहले अ, अनुरोध करूंगा अ, मिस्टर एडवोकेट मोहित भारद्वाज जी से कि उनकी क्या प्रतिक्रिया है।
ਜੈ ਭੀਮ, ਜੈ ਭਾਰਤ। ਬੰਗਲਾਦੇਸ਼ ਦੇ ਵਿੱਚ ਜੋ ਹਿੰਦੂ ਸਿੱਖ ਭਾਈਚਾਰੇ ਦੇ ਉੱਤੇ ਅੱਤਿਆਚਾਰ ਹੋ ਰਿਹਾ ਹੈ, ਉਹਨਾਂ ਦੀ ਸਰਕਾਰ ਦੀ ਸ਼ਹਿ ਦੇ ਉੱਤੇ, ਪਾਕਿਸਤਾਨ ਦੀ ਏਜੰਸੀ ਆਈਐਸਆਈ ਦੀ ਸ਼ਹਿ ਦੇ ਉੱਤੇ ਜੋ ਅੱਤਿਆਚਾਰ ਹੋ ਰਿਹਾ ਹੈ, ਉਹਦਾ ਅਸੀਂ ਸੀਫ ਵੱਲੋਂ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਭਾਰਤ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਕਿ ਇੱਕ ਸਖਤ ਐਕਸ਼ਨ ਬੰਗਲਾਦੇਸ਼ ਦੇ ਉੱਤੇ ਲਿਆ ਜਾਵੇ ਔਰ ਯੂਐਨਓ ਦੇ ਵਿੱਚ ਵੀ ਦਬਾਅ ਬਣਾਇਆ ਜਾਵੇ। ਔਰ ਮੈਂ ਇੱਕ ਗੱਲ ਜ਼ਰੂਰ ਇੱਥੇ ਦੱਸਣੀ ਚਾਹਾਂਗਾ ਕਿ ਬੰਗਲਾਦੇਸ਼ ਦੇ ਵਿੱਚ ਜਿਹੜਾ ਹਿੰਦੂ ਸਿੱਖ ਭਾਈਚਾਰੇ ਦੇ ਉੱਤੇ ਅੱਤਿਆਚਾਰ ਹੋ ਰਿਹਾ ਹੈ, ਉਹਦੇ 'ਚ ਬਹੁਤਾਯਾਤ ਹੈ, ਜਿਹੜੀ ਬਹੁ ਗਿਣਤੀ ਹੈ, ਉਹ ਅਨੁਸੂਚਿਤ ਜਾਤੀ ਸਮਾਜ ਦੀ ਹੈ। ਔਰ ਮੈਂ ਸੀਫ ਦਾ ਪੰਜਾਬ ਸੂਬਾ ਪ੍ਰਧਾਨ ਹੋਣ ਦੇ ਨਾਤੇ ਆਪਣੇ ਨਾਲ ਬਾਕੀ ਜਥੇਬੰਦੀਆਂ ਨੂੰ ਵੀ ਲੈ ਕਰਕੇ ਇਹ ਇੱਕ ਚੇਤਾਵਨੀ ਵੀ ਦਿੰਦਾ ਹਾਂ ਬੰਗਲਾਦੇਸ਼ ਸਰਕਾਰ ਨੂੰ ਕਿ ਅਸੀਂ ਉਹਨਾਂ ਦੇ ਖਿਲਾਫ ਲਗਾਤਾਰ ਸਮਾਜ ਨੂੰ ਜਾਗਰੂਕ ਕਰ ਰਹੇ ਹਾਂ, ਅਸੀਂ ਸੜਕਾਂ ਤੇ ਵੀ ਉਤਰ ਰਹੇ ਹਾਂ ਔਰ ਭਾਰਤ ਸਰਕਾਰ ਤੋਂ ਇੱਕ ਵਾਰ ਫਿਰ ਮੰਗ ਕਰਦੇ ਹਾਂ ਕਿ ਬੰਗਲਾਦੇਸ਼ ਦੇ ਖਿਲਾਫ ਕੜਾ ਜੋ ਹੈ ਐਕਸ਼ਨ ਲਿਆ ਜਾਵੇ। ਔਰ ਇੱਕ ਚੀਜ਼ ਹੋਰ ਹੈ, ਜਿਹੜੇ ਜੈ ਭੀਮ ਜੈ ਭਾਰਤ ਦੀ ਗੱਲ ਕਰਦੇ ਆ ਸਿਰਫ ਵੋਟ ਬੈਂਕ ਦੀ ਖਾਤਰ, ਉਹ ਜਿਹੜੇ ਜੈ ਮੀਮ ਕਰਦੇ ਨੇ, ਉਹ ਅੱਜ ਕਿੱਥੇ ਸੁੱਤੇ ਹੋਏ ਨੇ? ਉਹ ਕਿਹੜੀ ਬਿੱਲ 'ਚ ਲੁੱਕ ਗਏ ਨੇ? ਉਹ ਅੱਜ ਇਸ ਗੱਲ ਦਾ ਵਿਰੋਧ ਕਿਉਂ ਨਹੀਂ ਕਰਦੇ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂ, ਸਿੱਖ ਔਰ ਦਲਿਤ ਭਾਈਚਾਰੇ ਤੇ ਅੱਤਿਆਚਾਰ ਹੋ ਰਿਹਾ ਹੈ? ਇਹ ਸੋ ਕਾਲਡ ਸੈਕੂਲਰ ਅੱਜ ਕਿਹੜੀ ਬਿੱਲ 'ਚ ਛੁਪੇ ਹੋਏ ਨੇ? ਮੈਂ ਉਹਨਾਂ ਤੋਂ ਵੀ ਸਵਾਲ ਪੁੱਛਦਾ ਹਾਂ।
धन्यवाद।
ਮੈਂ ਐਡਵੋਕੇਟ ਏਕਮਜੋਤ ਸਿੰਘ ਗਿੱਲ, ਯੰਗ ਲਾਇਰਸ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਬੰਗਲਾਦੇਸ਼ ਵਿੱਚ ਹੋ ਰਹੇ ਹਿੰਦੂ ਸਿੱਖ ਭਾਈਚਾਰੇ ਦੇ ਉੱਤੇ ਜਿਹੜਾ ਅੱਤਿਆਚਾਰ ਹੋ ਰਿਹਾ, ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਇਹ ਇਸ ਜੋ ਅੱਤਿਆਚਾਰ ਚੱਲ ਰਿਹਾ, ਉਹਦੇ ਵਿੱਚ ਸਾਡੇ ਭਾਈਚਾਰੇ ਨੂੰ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਬਚਾਉਣ ਲਈ ਸਖਤ ਤੋਂ ਸਖਤ ਕਦਮ ਚੁੱਕੇ ਜਾਣ। ਇਸ ਦੇ ਨਾਲ ਹੀ ਮੈਂ ਸੀਫ ਵੱਲੋਂ ਵਿੱਢੇ ਹੋਏ ਸੰਘਰਸ਼ ਸੰਘਰਸ਼ ਦੀ ਸ਼ਲਾਘਾ ਕਰਦਾ ਹਾਂ ਤੇ ਨਾਲ ਹੀ ਇਹ ਯਕੀਨੀ ਬਣਾਉਂਦਾ ਹਾਂ ਕਿ ਸੀਫ ਜਿੱਥੇ ਵੀ ਸਾਡੀ ਡਿਊਟੀ ਲਾਏਗੀ, ਇਸ ਸੰਘਰਸ਼ ਨੂੰ ਤੇਜ਼ ਕਰਨ ਲਈ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਆਪਣੇ ਭਾਈ ਭਾਈਚਾਰੇ ਨੂੰ ਬਚਾਉਣ ਲਈ ਸਖਤ ਤੋਂ ਸਖਤ ਵਿਰੋਧ ਕਰਾਂਗੇ ਤੇ ਸਾਨੂੰ ਜਿੱਥੇ ਤੱਕ ਵੀ ਜਾਣਾ ਪਏ, ਅਸੀਂ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤਰੁਣਪਾਲ ਸਿੰਘ, ਸੱਭਿਆਚਾਰਕ ਕਲਾ ਮੰਚ ਔਰ ਡਾਂਸ ਸਪੋਰਟਸ ਕੌਂਸਲ ਆਫ ਪੰਜਾਬ ਦਾ ਪ੍ਰਧਾਨ ਹਾਂ। ਮੈਂ ਬੰਗਲਾਦੇਸ਼ ਦੇ ਵਿੱਚ ਹੋਣ ਵਾਲੇ ਜਿਹੜੇ ਅ, ਹੋ ਰਹੇ ਨੇ ਅਤਿਆਚਾਰ ਮਾਈਨੋਰਿਟੀਜ਼ ਦੇ ਉੱਤੇ, ਉਹਦਾ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਅਸੀਂ ਆਪਣੇ ਅਮ- ਅ, ਸੱਭਿਆਚਾਰਕ ਕਲਾ ਮੰਚ ਵੱਲੋਂ ਔਰ ਡਾਂਸ ਸਪੋਰਟਸ ਕੌਂਸਲ ਵੱਲੋਂ ਲਗਾਤਾਰ ਅਸੀਂ ਪਿਛਲੇ ਗਿਆਰਾਂ ਸਾਲ ਤੋਂ ਬੰਗਲਾਦੇਸ਼ ਦੇ ਵਿੱਚ ਜਿੱਥੇ ਇਵੈਂਟਸ ਕਰ ਰਹੇ ਹਾਂ, ਬੱਚਿਆਂ ਨੂੰ ਪਲੇਟਫਾਰਮ ਦੇ ਰਹੇ ਹਾਂ, ਉੱਥੇ ਹੀ ਜਿੱਥੇ ਭਾਰਤ, ਹਿੰਦੁਸਤਾਨ ਬੰਗਲਾਦੇਸ਼ੀਜ਼ ਨੂੰ ਸਟੇ ਦਿੰਦਾ, ਉਹਨਾਂ ਦੀ ਹੈਲਪ ਕਰਦਾ, ਦੂਜੇ ਪਾਸੇ ਦੇਖਿਆ ਜਾਵੇ ਤੇ ਬੰਗਲਾਦੇਸ਼ ਦੇ ਵਿੱਚ ਸਾਡੇ ਭਾਈਚਾਰੇ ਦੇ ਉੱਤੇ, ਮਾਈਨੋਰਟੀਜ਼ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਸੀਫ਼ ਦੇ ਨਾਲ ਅਸੀਂ ਪਿਛਲੇ ਕਈ ਸਾਲਾਂ ਤੋਂ ਜੁੜੇ ਹੋਏ ਹਾਂ, ਇਹਨਾਂ ਨੇ ਜਿਹੜਾ ਇਹ ਮੁੱਦਾ ਚੁੱਕਿਆ, ਇਹ ਮੁੱਦਾ ਸੜਕਾਂ ਤੱਕ ਲੈ ਕੇ ਆਏ ਨੇ ਔਰ ਭਾਰਤ ਸਰਕਾਰ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਸਾਡੀ ਇਹ ਆਵਾਜ਼ ਜਿਹੜੀ ਹੈ ਸੈਂਟਰ ਗਵਰਨਮੈਂਟ ਤੱਕ ਪਹੁੰਚੇਗੀ ਔਰ ਸਾਡੇ ਜਿਹੜੇ ਭਾਈਚਾਰੇ ਦੇ ਲੋਕ ਨੇ, ਉਹਨਾਂ ਦੀ ਹੈਲਪ ਜ਼ਰੂਰ ਕੀਤੀ ਜਾਏਗੀ।
ਸਾਹਿਲ ਭੱਲਾ, ਡਾਕਟਰ ਅੰਬੇਦਕਰ ਵਿਚਾਰ ਸਭਾ ਦਾ ਪ੍ਰਧਾਨ। ਮੈਂ ਬੰਗਲਾਦੇਸ਼ ਵਿੱਚ ਹੋ ਰਹੇ ਹਿੰਦੂ ਭਾਈਚਾਰੇ ਤੇ ਜੋ ਅੱਤਿਆਚਾਰ ਹੋ ਰਿਹਾ, ਮੈਂ ਉਹਨਾਂ ਨੂੰ ਸਖਤ ਸਖਤ ਨਾਲ ਨਿਖੇਧੀ ਕਰਦਾ ਹਾਂ। ਮੈਂ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਹਾਂ ਕਿ ਬੰਗਲਾਦੇਸ਼ ਦੇ ਉੱਤੇ ਕੋਈ ਨੱਥ ਪਾਈ ਜਾਵੇ, ਜਿਹਦੇ ਨਾਲ ਕਰਕੇ ਆਪਣਾ ਜਿਹੜੇ ਭਾਈਚਾਰਾ ਉਹਨੂੰ ਬਚਾਇਆ ਜਾਵੇ। ਆਪਾਂ ਰੈਗੂਲਰ ਸੀਪ ਦੇ ਨਾਲ ਕਾਰਜਕਾਰ ਕਰ ਰਹੇ ਹਾਂ ਜੀ। ਹੋਰ ਵੀ ਪ੍ਰਦਰਸ਼ਨ, ਕੱਲ੍ਹ ਵੀ ਆਪਾਂ ਕਾਫੀ ਪ੍ਰਦਰਸ਼ਨ ਕੀਤੇ ਸ਼ਹਿਰ ਦੇ ਵਿੱਚ। ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਪ੍ਰਦਰਸ਼ਨ ਕਰਾਂਗੇ ਜੇ ਉਹਨਾਂ ਨੂੰ ਖਿੱਤ ਨਾ ਪਾਈ ਗਈ।
ਭਿੰਦਰ ਸਿੰਘ ਰਾਜੂ, ਸ਼੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਜਲੰਧਰ ਕਨਵੀਨਰ ਹੋਣ ਦੇ ਨਾਤੇ ਕੱਲ੍ਹ ਜੋ ਪ੍ਰਦਰਸ਼ਨ ਹੋਇਆ, ਉਹਦੇ ਵਿੱਚ ਸਾਡੀਆਂ ਸਾਰੀਆਂ ਸੰਸਥਾਵਾਂ ਨੇ ਨਾਲ ਸਹਿਯੋਗ ਕੀਤਾ ਔਰ ਭਵਿੱਖ ਵਿੱਚ ਵੀ ਸਾਡੀਆਂ ਸਾਰੀਆਂ ਸੰਸਥਾਵਾਂ, ਛੇ ਸੱਤ ਸੰਸਥਾਵਾਂ ਸਾਡੇ ਸ਼ਹਿਰ ਦੇ ਵਿੱਚ ਚੱਲਦੀਆਂ ਨੇ, ਸਾਰੀਆਂ ਐਨਜੀਓ ਸੀਫ ਦੇ ਨਾਲ ਜੁੜੀਆਂ ਨੇ ਔਰ ਬੰਗਲਾਦੇਸ਼ ਜੋ ਹੋ ਰਿਹਾ ਵਿਰੋਧ ਹਿੰਦੂ ਸਿੱਖ ਭਾਈਚਾਰੇ ਤੇ, ਉਹਦਾ ਪੁਰਜ਼ੋਰ ਅਸੀਂ ਵਿਰੋਧ ਕਰਾਂਗੇ ਭਵਿੱਖ ਵਿੱਚ।